ਕਬੱਡੀ ਦੇ ਰੁਸਤਮ ਤੋਂ ਲੈ ਕੇ ਕਹਿੰਦੇ ਕਿ ਨਸ਼ਾ ਤਸਕਰੀ ਦੇ ਕਈ ਸਾਰੇ ਕੇਸਾਂ 'ਚ ਉਲਝਣ ਵਾਲਾ ਜੀਤਾ ਫੌਤ ਹੋ ਗਿਆ। ਤੇ ਥੋੜ੍ਹੀ ਜਿਹੀ ਕਹਾਣੀ ਜੀਤੇ ਦੀ ਵੀ ਸਾਨੂੰ ਦੱਸ ਦਿਓ, ਅਸੀਂ ਥੋੜ੍ਹੇ ਜਿਹੇ ਲੇਟ ਵਾਲੇ ਹਾਂ, ਇੰਨਾ ਬਾਹਲਾ ਨਹੀਂ ਪਤਾ ਉਹਨਾਂ ਦੀ ਕਹਾਣੀ ਬਾਰੇ। ਕੌਣ ਸੀ ਜੀਤਾ ਮੌੜ?
ਨਹੀਂ, ਦੇਖੋ, ਜਿਹੜਾ ਇੱਕ ਪੋਸ਼ ਸੀਗਾ ਸਭ ਕਬੱਡੀ ਦਾ, ਇੱਕ ਪੋਸ਼ ਸੀਗਾ ਜਿਹਦੇ ਵਿੱਚ ਕਹਿ ਲਓ ਕਿ ਲੈਜੈਂਡਰੀ ਬੰਦੇ ਹੀ ਸੀਗੇ।
ਹੂੰ।
ਕਾਲਾ ਗਾਜੀ ਆਣੇ ਵਾਲਾ, ਵੈਲੀ ਚੂੜ ਚੱਕ, ਹਰਜੀਤ ਬਾਜਾ ਖਾਨਾ, ਬਾਬਾ ਕਮਾਲੂ ਵਾਲੀਆ, ਇਹ ਹੋਰ ਪਤਾ ਨਹੀਂ ਕਿੰਨੇ, ਨੰਨੂ ਤੇ ਬੜੇ ਚੋਟੀ ਦੇ।
ਹੂੰ।
ਇਹ ਇੱਕ ਪੋਸ਼ ਸੀਗਾ ਸਰ, ਜਿਹੜੀ ਇਹਨਾਂ ਨੇ ਕਬੱਡੀ ਖੇਡੀ ਆ ਉਹਦੇ 'ਚ ਮਤਲਬ ਕਿ ਬਹੁਤ ਹੀ ਤਗੜੇ ਬੰਦੇ ਸੀ ਉਸ ਪੋਸ਼ ਦੇ ਵਿੱਚ।
ਜੀ। ਹੂੰ।
ਉਹਦੇ 'ਚ ਇਹ ਸੀ, ਵੈਲੀ ਭੱਜ ਤੁਰਿਆ ਜੀਤੇ ਮੌੜ ਨਾਲ ਪੇਚਾ ਪਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ।
ਹੂੰ। ਕਿਆ ਬਾਤ ਹੈ, ਗੀਤ ਗੀਤ ਬਿਲਕੁਲ।
ਸਰ ਗਾਣੇ ਬਣੇ ਆ।
ਇਹ ਗਾਣਾ ਤੇ ਅਸੀਂ ਵੀ ਸੁਣਿਆ।
ਲਾਭ ਹੀਰੇ ਦਾ ਪਹਿਲਾ ਕਬੱਡੀ ਤੇ ਗੀਤ ਸੀ, ਉਸ ਤੋਂ ਬਾਅਦ ਅੰਗਰੇਜ਼ ਅਲੀ ਦਾ ਹਿੱਟ ਹੋਇਆ ਸੀ ਗੀਤ।
ਹੂੰ।
ਉਦੋਂ ਪੋਸ਼ ਥੋੜਾ ਜਿਹਾ ਬਦਲ ਗਿਆ ਨਾ, ਫਰਕ ਪੈ ਜਾਂਦਾ।
ਜੀ।
ਤੇ ਇਹ ਉਹ ਪੋਸ਼ ਸੀਗਾ ਜਦੋਂ ਮਤਲਬ ਕਿ ਕਬੱਡੀ ਸਿਖਰ ਤੇ ਗਈ,
ਹੂੰ।
ਠੀਕ ਹੈ ਜੀ, ਤੇ ਚੋਟੀ ਤੋਂ ਚੋਟੀ ਦਾ ਪਲੇਅਰ ਤੁਹਾਨੂੰ ਪਿੰਡਾਂ ਦੇ ਟੂਰਨਾਮੈਂਟ 'ਚ ਖੇਡਦਾ ਨਜ਼ਰ ਆਉਂਦਾ ਸੀਗਾ।
ਕਿਆ ਬਾਤ।
ਇਹ ਜੇ ਬਹੁਤੇ ਪਲੇਅਰ ਆਪਣੇ ਇਹਨਾਂ ਟੂਰਨਾਮੈਂਟਾਂ ਤੇ ਵੀ ਖੇਡ ਕੇ, ਕੋਈ ਬਾਦਲ ਖੇਡ ਕੇ ਗਿਆ, ਕੋਈ ਲੰਬੀ ਖੇਡ ਕੇ ਗਿਆ, ਇਹ ਮਤਲਬ ਕਿ ਇਦਾਂ ਦੀ ਕਬੱਡੀ ਚੱਲਦੀ ਸੀ ਸਭ।
ਹੂੰ।
ਤੇ ਜੀਤਾ ਮੌੜ ਇਹ ਇਹਨਾਂ ਚੋਂ ਇੱਕ ਬੰਦਾ ਸੀਗਾ ਸਰ, ਠੀਕ ਹੈ ਨਾ।
ਜੀ।
ਪਰ ਗੱਲ ਇਹ ਆ ਕਿ ਜਿਹੜਾ ਅਸਲ ਦੇ ਵਿੱਚ ਹੁੰਦਾ ਹੈ ਨਾ ਕਿ ਇੱਕ ਦੌਰ ਜੀਤੇ ਦਾ ਸੀਗਾ 40-45 ਤੱਕ ਉਹ ਕਬੱਡੀ ਵਾਲਾ, ਬਾਅਦ ਦੇ ਵਿੱਚ ਹੈ ਤੇ ਸਾਡੇ ਤੋਂ 5-7 ਸਾਲ ਵੱਡੇ ਹੋਣੇ, ਕੋਈ ਜ਼ਿਆਦਾ ਉਮਰ ਨਹੀਂ ਮੇਰਾ ਅੰਦਾਜ਼ਾ ਹੈ, ਠੀਕ ਹੈ ਜੀ।
ਹੂੰ। ਜੀ।
ਕਾਲੇ ਸਿੰਘ ਜੀਤਾ ਮੌੜ ਐਕਚੁਅਲ ਦੇ ਵਿੱਚ ਸਰੀਰੋਂ ਖੁੱਲਾ ਡੁੱਲਾ ਸੀਗਾ। ਇਹਦਾ ਕੋਈ ਅੰਕਲ ਸੀਗਾ, ਬੜਾ ਤਗੜਾ ਬੰਦਾ ਸੀ ਉਹ ਵੀ, ਮਹਿੰਦਰ ਸਿੰਘ ਮੌੜ ਸ਼ਾਇਦ।
ਹੂੰ। ਜੀ।
ਉਹਦੇ ਤੋਂ ਦਾਅ ਪੇਚ ਸਿੱਖੇ, ਕਬੱਡੀ 'ਚ ਚੱਲ ਪਿਆ। ਫਿਰ ਉਸ ਤੋਂ ਬਾਅਦ ਯੂਕੇ ਮੂਵ ਹੋ ਗਿਆ।
ਹੂੰ।
ਯੂਕੇ ਵੀ ਇਹਨਾਂ ਦਾ ਕੰਮਕਾਰ ਬਹੁਤ ਤਕੜਾ ਸੀਗਾ, ਦੱਸਦੇ ਆ।
ਜੀ।
ਖੁਦ ਜੀਤਾ ਮੌੜ ਇੱਕ ਵਰਜ਼ਨ ਦੇ ਵਿੱਚ ਦੱਸ ਰਿਹਾ ਸੀਗਾ ਕਿ ਇਹਨਾਂ ਦੇ ਕੋਲ 90 ਮਕਾਨ ਆ ਉੱਥੇ।
ਕਿਆ ਬਾਤ, ਯੂਕੇ ਦੇ ਵਿੱਚ।
ਹਾਂਜੀ ਹਾਂਜੀ, ਮਤਲਬ ਕਿ ਕਿੰਨੇ ਟਰੱਕ ਤੇ 90 ਮਕਾਨ ਬਾਰੇ ਮੈਨੂੰ ਅੱਜ ਵੀ ਯਾਦ ਹੈ, ਕਿਉਂਕਿ ਕੰਟਰੋਵਰਸੀ ਚੱਲੀ ਹੈ ਨਾ ਪਿਛਲੇ 4-5 ਸਾਲ ਤੋਂ ਬਹੁਤ ਜ਼ਿਆਦਾ ਕੰਟਰੋਵਰਸੀ ਚੱਲੀ ਜੀਤੇ ਮੌੜ ਨੂੰ ਲੈ ਕੇ।
ਹੂੰ। ਜੀ। ਹੂੰ ਹੂੰ।
ਤਾਂ ਉਸ ਤੋਂ ਬਾਅਦ ਫਿਰ ਇੱਕ ਸਮਾਂ ਆਇਆ 2010-12 ਤੋਂ ਬਾਅਦ ਵਾਲਾ, ਜਦੋਂ ਜੀਤਾ ਮੌੜ ਇੱਥੇ ਪੰਜਾਬ ਚ ਆ ਕੇ ਰੀਅਲ ਅਸਟੇਟ ਜਾਂ ਇਹੋ ਜਿਹੇ ਕੰਮਾਂ ਕਾਰਾਂ 'ਚ ਵੜਿਆ, ਤੇ ਕੰਮ ਕਾਰ ਇਹਦਾ ਹਿਸਾਬ ਲਾ ਲਓ ਦੁਆਬੇ ਤੋਂ ਸ਼ੁਰੂ ਹੋ ਕੇ ਮਾਝੇ ਤੱਕ ਆਉਂਦਾ ਸੀ।
ਹੂੰ। ਜੀ।
ਤੇ ਫਿਰ ਤੁਸੀਂ ਦੇਖ ਲਓ ਕਿ ਚਰਨ ਸਿੰਘ ਤੋਂ ਲੈ ਕੇ ਤੇ ਮਜੀਠੀਏ ਤੱਕ ਉਹ ਕਿੰਨੇ ਫਿਰ ਰੌਲੇ ਪਏ, ਵਕਤ ਬੇਵਕਤ ਰੌਲਾ ਪਿਆ ਨਾ।
ਹੂੰ। ਹੂੰ। ਹੂੰ, ਬਿਲਕੁਲ ਬਿਲਕੁਲ। ਜੀ।
ਮਜੀਠੀਏ ਹੋਰਾਂ ਦਾ ਇੱਕ ਡਾਕੂਮੈਂਟ 'ਚ ਆਇਆ ਜ਼ਿਕਰ ਸ਼ਾਇਦ, ਉਹ ਉਦੋਂ ਬੜੀ ਚਰਚਾ ਹੋਈ ਆ, 2 ਸਾਲ ਪਹਿਲਾਂ ਦੀ ਗੱਲ ਹੋਣੀ ਹੈ ਸ਼ਾਇਦ ਸਾਹਿਬ, 1.5-2 ਸਾਲ ਪਹਿਲਾਂ ਦੀ ਗੱਲ ਹੋਣੀ ਆ।
ਹੂੰ। ਜੀ।
ਤਾਂ ਉਹ ਚਰਨ ਸਿੰਘ ਨਾਲ ਰੌਲਾ ਪਿਆ, ਚਰਨ ਸਿੰਘ ਤੋਂ ਬਾਅਦ ਫਿਰ ਡਰੱਗ ਵਾਲਾ ਕੇਸ ਪਿਆ ਜੀਤਾ ਮੌੜ ਤੇ, ਉਹਦੇ 'ਚ ਪੁਲਿਸ ਵਾਲਿਆਂ ਦਾ ਵੀ ਨਾਮ ਆਇਆ ਕੁਛ।
ਹੂੰ।
ਤੇ ਕਈ ਤੇ ਬੰਦੇ ਮੂੰਹ ਮੂੰਹ ਕਹਿੰਦੇ ਆ ਕਿ ਜੀਤੇ ਮੌੜ ਦੀ ਮੌਤ ਦਾ ਸਭ ਤੋਂ ਜ਼ਿਆਦਾ ਫਾਇਦਾ ਹੀ ਪੁਲਿਸ ਵਾਲਿਆਂ ਨੂੰ ਕੁਛ ਨੂੰ ਹੋਇਆ ਜਾਂ ਰਸੂਖਦਾਰਾਂ ਨੂੰ ਹੋਇਆ, ਕਿਉਂਕਿ ਜਾਨ ਛੁੱਟ ਗਈ।
ਹੂੰ। ਜੀ।
ਜੀਤਾ ਮੌੜ ਤੇ ਰਡਾਰ ਤੇ ਸੀਗਾ ਨਾ ਕਿ ਤੁਸੀਂ ਦੇਖੋ ਡਰੱਗ ਦਾ ਕੇਸ ਸੀ।
ਬਿਲਕੁਲ।
ਕੇਸ ਜੀਤੇ ਮੌੜ ਤੇ ਮੇਰੇ ਖਿਆਲ ਦੇ ਨਾਲ ਮੇਰਾ ਅੰਦਾਜ਼ਾ ਹੈ ਕਿ ਫੌਜਦਾਰੀ ਜਾਂ ਕ੍ਰਿਮੀਨਲ ਕੇਸ ਕੁੱਲ ਮਿਲਾ ਕੇ 2 ਦਰਜਨ ਤੋਂ ਉੱਤੇ ਹੋਣਗੇ।
30 ਦੇ ਕਰੀਬ ਕਹਿ ਰਹੇ ਨੇ।
ਅੱਛਾ, 30 ਦੇ ਕਰੀਬ ਨੇ, ਹਾਂਜੀ, 2 ਦਰਜਨ ਤੋਂ ਉੱਤੇ ਬਣ ਗਏ, ਤਾਂ ਮਤਲਬ ਕਿ ਬਹੁਤ ਕੇਸ ਸੀਗੇ ਤੜਾ ਤੜਾ।
ਜੀ ਜੀ। ਹੂੰ ਹੂੰ ਬਿਲਕੁਲ। ਜੀ।
ਤਾਂ ਗੱਲ ਇਹ ਆ ਕਿ ਜੀਤੇ ਮੌੜ ਦਾ ਚਲੇ ਜਾਣਾ ਕਬੱਡੀ ਵਾਸਤੇ ਇੱਕ ਘਾਟਾ ਹੈ, ਪਰ ਇਹਨਾਂ ਬੰਦਿਆਂ ਵਾਸਤੇ ਫਾਇਦਾ ਹੈ ਜਿਹੜੇ ਬੰਦੇ ਸ਼ਾਇਦ ਕਿਤੇ ਨਾ ਕਿਤੇ, ਕਿਉਂਕਿ ED ਇਨਵੋਲਵ ਹੋ ਗਈ ਨਾ ਇਹਦੇ ਵਿੱਚ, ED ਵੀ ਇਨਵੋਲਵ ਹੋ ਗਈ ਸੀਗੀ, ਤਾਂ ਕੁਝ ਬੰਦਿਆਂ ਨੂੰ ਇਹਨਾਂ ਚੀਜ਼ਾਂ ਦਾ ਜਿਹੜਾ ਹੈ ਨਾ ਫਾਇਦਾ ਮਿਲਦਾ।
ਹੂੰ। ਜੀ। ਬਿਲਕੁਲ।
ਪਰ ਜੀਤਾ ਮੌੜ ਜਿਹੜੀ ਕਬੱਡੀ ਖੇਡ ਗਿਆ ਨਾ ਸਾਹਿਬ, ਉਹ ਬਈ ਕਬੱਡੀ ਵਾਕਿਆ ਉਹਦੀ ਕਬੱਡੀ ਕਬੱਡੀ ਹੈ।
ਹੂੰ।
ਦੇਖੋ, ਹਰ ਇੱਕ ਬੰਦੇ 'ਚ ਗੁਣ ਹੁੰਦੇ ਆ, ਔਗਣ ਹੁੰਦੇ ਆ। ਜੋ ਉਹਦੇ 'ਚ ਗੁਣ ਸੀ ਕਬੱਡੀ ਦਾ, ਉਹ ਆਪਣੀ ਥਾਂ ਸੀ, ਉਹ ਆਪਣੀ ਥਾਂ ਸੀਗੇ।
ਜੀ।
ਮੇਰੇ ਖਿਆਲ ਦੇ ਨਾਲ, ਜੇ ਮੈਂ ਗਲਤ ਨਹੀਂ ਹਾਂ, ਜੀਤਾ ਮੌੜ ਉਹਨਾਂ ਬੰਦਿਆਂ ਚੋਂ ਆ, ਉਸ ਪੋਸਟ ਚੋਂ, ਉਸ ਦੌਰ ਚੋਂ, ਜਿਹਨੇ ਤਕਰੀਬਨ ਤਕਰੀਬਨ ਸਾਰੇ ਰੇਡਰਾਂ ਨੂੰ ਫੜਿਆ ਹੋਏਗਾ।
ਹੂੰ।
ਤਾਂ ਤੁਹਾਨੂੰ ਮੈਂ ਦੱਸਿਆ, ਰੇਡਰ ਉਦੋਂ ਚੋਟੀ ਦੇ ਸੀ, ਖਿਡਾਰੀ ਉਦੋਂ ਬਹੁਤ ਤਕੜੇ ਸੀ।
ਕਿਆ ਬਾਤ। ਜੀ। ਹੂੰ।
ਤਕਰੀਬਨ ਤਕਰੀਬਨ ਇਹ ਤਾਂ ਕੋਈ ਚਲੋ ਹੁਣ ਕਬੱਡੀ ਕਮੈਂਟੇਟਰ ਹੈ ਜਿਹੜੇ ਅੱਜ ਕੱਲ੍ਹ ਦੇ ਜਾਂ ਪੁਰਾਣੇ, ਉਹ ਦੱਸਣਗੇ ਕਿਤੇ, ਸਵਾਲ ਮੈਂ ਰੱਖ ਦਿੰਦਾ ਕਿ ਮੈਨੂੰ ਲੱਗਦਾ ਵੀ ਤਕੜੇ ਬੰਦੇ, ਸਟਾਰ ਬੰਦੇ ਸੀ ਜਿਹੜੇ, ਤਕਰੀਬਨ ਤਕਰੀਬਨ ਸਾਰਿਆਂ ਨੂੰ ਜੀਤੇ ਮੌੜ ਨੇ ਫੜਿਆ।
ਜੀ ਜੀ।
ਤੇ ਇਹ ਬਹੁਤ ਵੱਡੀ ਪ੍ਰਾਪਤੀ ਸੀ ਉਸ ਦੌਰ ਦੇ ਵਿੱਚ ਕਿ ਜਦੋਂ ਤੁਸੀਂ ਹਿਸਾਬ ਲਾ ਲਓ ਵੀ ਐਡੇ ਤਕੜੇ ਤਕੜੇ ਰੇਡਰ ਸੀਗੇ ਕਿ ਮਤਲਬ ਕਿ ਧਰਤੀ ਤੱਕ ਹੀ ਸੀਗੇ ਜੀ, ਤੋਂ ਚੋਟੀ ਦੇ ਸੀਗੇ ਜੀ।
ਹੂੰ ਹੂੰ। ਹੂੰ। ਚੋਟੀ ਦੇ, ਜਿਹਨੂੰ ਕਹਿੰਦੇ ਚੋਟੀ ਦੇ।
ਹਾਂਜੀ, ਹੁਣ ਵੀ ਨੇ ਮੁੰਡੇ ਚਲੋ ਅੱਛਾ ਖੇਡਦੇ ਆ, ਹੁਣ ਇੰਨਾ ਆਪਾਂ ਕਬੱਡੀ ਤੋਂ ਜਾਣੂ ਨਹੀਂ ਹੈਗੇ, ਪਰ ਉਹ ਦੌਰ ਤਾਂ ਅਸੀਂ ਆਪ ਵੀ ਮਾੜਾ ਮੋਟਾ ਖੇਡਦੇ ਸੀ ਤੇ ਕਬੱਡੀ ਪ੍ਰੇਮੀ ਸੀ, ਤੁਰੇ ਫਿਰਦੇ ਸੀਗੇ ਤੇ ਇਹਨਾਂ ਬੰਦਿਆਂ ਦੀਆਂ ਚਰਚਾਵਾਂ ਸੁਣੀਆਂ, ਇਹਨਾਂ ਬੰਦਿਆਂ ਦੇ ਜੁੱਸੇ ਦੇਖੇ, ਇਹਨਾਂ ਬੰਦਿਆਂ ਦੇ ਮੈਚ ਦੇਖੇ, ਆਨੰਦ ਆਉਂਦਾ ਸੀਗਾ ਜੀ।
ਜੀ ਜੀ ਜੀ। ਹੂੰ। ਹੂੰ। ਜੀ। ਹੂੰ।
ਦਰਸ਼ਨੀ ਸਰੀਰ ਸੀਗੇ ਇਹਨਾਂ ਸਾਰਿਆਂ ਦੇ।
ਜੀ ਜੀ ਜੀ। ਮਿੰਟੂ ਜੀ, ਪਾਲ ਸਿੰਘ ਤੂਰ ਸਾਹਿਬ ਕਹਿ ਰਹੇ ਕਿ ਡਰੱਗ ਮਾਮਲੇ ਵਿੱਚ ਭੋਲਾ ਮਜੀਠੀਆ ਤੇ ਕਹਿੰਦੇ ਬੋਨੀ ਅਜਨਾਲਾ ਵੀ ਸੀ ਕੁਛ ਮਿੱਤਰ।
ਉਹ ਡਰੱਗ ਰੈਕਟ ਸੀਗਾ ਉਹ, ਤੇ ਉਹਦੇ ਵਿੱਚ ਆਇਆ ਨਾ ਜਿਹੜਾ ਭੋਲੇ ਹੋਰਾਂ ਵਾਲਾ ਮਾਮਲਾ ਸੀਗਾ 2012 ਵਾਲਾ ਸ਼ਾਇਦ, 12 ਕਿ 13 ਵਾਲਾ।
ਜੀ। ਹੂੰ। ਜੀ ਜੀ ਜੀ। ਨੰਨੂ ਵੈਲੀ ਕਹਿੰਦੇ ਸਾਡੇ ਪਿੰਡ ਵੀ ਟੂਰਨਾਮੈਂਟ ਖੇਡਣ ਆਉਂਦਾ ਹੁੰਦਾ ਸੀ ਕੁਲਵੰਤ ਸਿੰਘ।
ਨਹੀਂ, ਨੰਨੂ ਤਾਂ ਇੱਕ ਨਾਨੂ ਸੀ ਕਿ ਪੱਤੋ ਹੀਰੇ ਦਾ ਸ਼ਾਇਦ, ਠੀਕ ਹੈ ਨਾ ਜੀ।
ਜੀ।
ਵੈਲੀ ਸੀਗੇ ਚੂੜ ਚੱਕ ਦਾ, ਚੂੜ ਚੱਕ ਦੀ ਬੜੀ ਟੀਮ ਸੀਗੀ ਤੇ ਉਦੋਂ ਮੱਖਣ ਡੀਪੀ ਹੋਰੀ ਹੁੰਦੇ ਸੀਗੇ ਜੀ, ਉਹ ਸਾਡੇ ਤੋਂ ਵੱਡੇ ਸੀਗੇ।
ਹੂੰ। ਜੀ ਜੀ ਜੀ।
ਝੋੜਾ ਸ਼ਾਇਦ ਮੈਂ ਮੈਚ ਵੇਖਿਆ ਉਹਨਾਂ ਦਾ, ਮੱਖਣ ਡੀਪੀ ਚੜਿੱਕ ਤੋਂ ਸੀਗੇ ਸ਼ਾਇਦ।
ਹੂੰ।
ਬੜਾ ਮੈਂ ਮਤਲਬ ਕਿ ਯਾਦ ਹੈ, ਉਹ ਬੰਦੇ ਲੈਜੈਂਡ ਬੰਦੇ ਯਾਰ, ਅਜੇ ਵੀ ਹੈਗੇ ਨੇ ਉਹ।
ਕਿਆ ਬਾਤ ਹੈ। ਜੀ। ਹੂੰ।
ਨਾਲੇ ਮਤਲਬ ਕਿ ਜੇ ਤੁਸੀਂ ਦੇਖੋਗੇ ਨਾ ਅੱਜ ਕੱਲ੍ਹ ਤੇ ਕਬੱਡੀ ਥੋੜੀ ਠੀਕ ਹੈ, ਕੁਝ ਮੁੰਡੇ ਤੇ ਬੜੇ ਸਿੰਸੀਅਰ ਜਿਹੇ ਨੇ, ਬਾਕੀ ਥੋੜੀ ਫੁਕਰਾਪੰਤੀ ਵੀ ਹੈਗੀ ਅੱਜ ਕੱਲ੍ਹ, ਅਗਰੈਸ਼ਨ ਵੀ ਜ਼ਿਆਦਾ ਹੈ ਨਾ।
ਜੀ। ਬਿਲਕੁਲ, ਸੋਸ਼ਲ ਮੀਡੀਆ ਨੇ ਬਣਾਇਆ ਹੋਇਆ ਉਸ ਚੀਜ਼ ਨੂੰ।
ਉਹ ਬੜੇ ਮਤਲਬ ਕਿ ਸਿਆਣੇ ਟਾਈਪ ਦੇ ਬੰਦੇ ਸੀ ਖਿਡਾਰੀ।
ਹੂੰ।
ਇਹ ਨਹੀਂ ਹੈ ਕਿ ਕੋਈ ਕਮਲ ਘੋਟੇਗਾ। ਇੱਧਰ ਅੱਜ ਕੱਲ੍ਹ ਤੇ ਤੁਹਾਨੂੰ ਪਤਾ ਹੀ ਆ, ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਇਆ ਸੀਗਾ ਕਿ ਇੱਕ ਦੇ ਚਪੇੜ ਮਾਰੀ ਇੱਕ ਖਿਡਾਰੀ ਨੇ, ਕੁਛ ਉਹਨਾਂ ਦਾ ਆਪਸ 'ਚ ਵੀ ਪਿਆਰ ਸੀਗਾ, ਆਪਸ 'ਚ ਪਹਿਲਾਂ ਪਿਆਰ ਸੀਗਾ, ਤੋਂ ਉਹਦੇ ਬੈਠੇ ਡਿੱਗੇ ਪਏ ਦੇ ਚਪੇੜ ਮਾਰੀ।
ਇਹ ਚੀਜ਼ਾਂ ਤੇ ਅੱਜ ਕੱਲ੍ਹ ਆਮ ਹੋ ਗਈਆਂ ਨੇ ਹੁਣ ਤੇ। ਜੀ।
ਇਹ ਚੀਜ਼ਾਂ ਮਤਲਬ ਕਿ ਮੇਰੇ ਖਿਆਲ ਦੇ ਨਾਲ ਕਬੱਡੀ 'ਚ ਥੋੜਾ ਫਰਕ ਲੈ ਕੇ ਆਈਆਂ ਨੇ।
ਲੋੜ ਤੋਂ ਵੱਧ ਐਗਰੈਸ਼ਨ ਵੀ ਚੰਗਾ ਨਹੀਂ ਹੁੰਦਾ। ਖੈਰ ਮਿੰਟੂ ਜੀ, ਅਗਲੇ ਆਪਾਂ ਖਬਰ ਵੱਲ ਨੂੰ ਚੱਲਦੇ ਹਾਂ। ਇੱਥੇ ਮਿੱਤਰ ਕਈ ਕਹਿੰਦੇ ਸੀਗੇ ਕਈਆਂ ਦੇ ਪਰਦੇ ਢਕੇ ਗਏ ਆ ਉਹਦੇ ਜਾਣ ਨਾਲ। ਖੈਰ ਹਾਂਜੀ, ਇਹ ਤੇ ਹੁੰਦਾ ਹੀ ਹੈ, ਕਈਆਂ ਦੇ ਜਾਣ ਨਾਲ ਕਈਆਂ ਨੂੰ ਕੁਛ ਨੂੰ ਫਾਇਦਾ ਹੋ ਜਾਂਦਾ, ਕੁਛ ਦਾ ਨੁਕਸਾਨ ਹੁੰਦਾ। ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਨੂੰ ਮੁੜ ਕੇ ਫੇਰ ਆਈਏ।
ਬਾਠ ਸਾਹਿਬ ਕਹਿੰਦੇ ਕਿ ਮੱਖਣ ਡੀਪੀ ਹੁਣ ਵੀ ਕੋਚ ਹੈ, ਦੇਖ ਲਓ ਬਈ ਕਿੰਨੀ ਉਮਰ ਹੋਣੀ ਹੈ ਤੇ ਅਜੇ ਵੀ ਗਰਾਊਂਡਾਂ ਨਾਲ ਜੁੜੇ ਨੇ ਉਹ।
ਕਿਆ ਬਾਤ ਹੈ। ਹੂੰ।
ਵੀ ਸਾਡੇ ਤੋਂ ਤੇ ਹੋਣੇ ਉਹ ਮੇਰੇ ਖਿਆਲ ਦੇ ਨਾਲ ਕਈ ਸਾਲ ਹੀ ਵੱਡੇ। ਅਸੀਂ ਮਤਲਬ ਕਿ ਖੇਡਣਾ ਸਟਾਰਟ ਕੀਤਾ ਤੇ ਉਹ ਪੀਕ ਸ਼ਾਇਦ ਉਹਨਾਂ ਦਾ ਢਲਣਾ ਸਟਾਰਟ ਹੋ ਗਿਆ ਸੀਗਾ। ਤਾਂ ਤੁਸੀਂ ਸੋਚੋ ਕਿ ਹਜੇ ਵੀ ਉਹ ਗਰਾਊਂਡ 'ਚ ਨੇ।
ਜੀ ਜੀ ਜੀ।
ਤੇ ਜਿਹੜੇ ਦੇਵੀ ਦਿਆਲ ਸੀਗੇ ਕਬੱਡੀ ਦੇ, ਜਾਨੀ ਬਤਾਜ ਬਾਦਸ਼ਾਹ ਦੇਵੀ ਦਿਆਲ, ਜੋਤਾ ਸਭਰਾਂ ਵਾਲਾ ਤੇ ਦੂਸਰਾ ਲੈਜੈਂਡ ਕਬੱਡੀ ਦੇ ਵਿੱਚ ਜੇ ਹੋਇਆ, ਆਪਾਂ ਆਜ਼ਾਦੀ ਤੋਂ ਬਾਅਦ ਦੇਖੀਏ ਤਾਂ ਦੇਵੀ ਦਿਆਲ।
ਹੂੰ। ਜੀ।
ਦੇਵੀ ਦਿਆਲ 75 ਸਾਲ ਦੀ ਉਮਰ 'ਚ ਕੋਚਿੰਗ ਦਿੰਦਾ ਸੀ ਔਰ ਮਤਲਬ ਕਿ ਠੀਕ ਹੋ ਕੇ ਗਰਾਊਂਡ 'ਚ ਆਇਆ ਮੌਤ ਨਾਲ ਲੜ ਕੇ, ਤੇ ਫਿਰ ਮਤਲਬ ਕਿ ਗਰਾਊਂਡ 'ਚ ਆ ਕੇ ਲੱਡੂ ਲੁੱਡੂ ਵੀ ਵੰਡੇ ਗਏ।
ਕਿਆ ਬਾਤ। ਹੂੰ। ਕਿਆ ਬਾਤ ਹੈ, ਇਹ ਸਮਰਪਣ ਮੋਹ ਕਹਿ ਲਓ ਹਨਾ ਮਿੱਟੀ ਨਾਲ।
ਹੋਣੀ ਜਿਹੜੀ ਸੀ ਘੇਰ ਲੈਂਦੀ ਆ, ਪਰ ਇਹ ਬੰਦੇ ਬਹੁਤ ਬਹੁਤ ਮਤਲਬ ਕਿ ਤਗੜੇ ਸੀ।
ਜੀ ਮਿੰਟੂ ਜੀ, ਖੈਰ ਥੋੜ੍ਹਾ ਜਿਹਾ ਖੇਡ ਵਾਲੇ ਪਾਸੇ, ਮੈਂ ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਫੇਰ ਲੈ ਕੇ ਆਉਣਾ ਤੁਹਾਨੂੰ।
ਗੁਰੀ ਸੰਧੂ ਕਹਿੰਦੇ, ਮਾੜਾ ਜਿਹਾ ਇੱਕ ਕਮੈਂਟ ਲੈਂਦਾ, ਫਿੱਡੂ ਨੂੰ ਕਦੇ ਜੱਫਾ ਨਹੀਂ ਸੀ ਲੱਗਾ।
ਜੀ।
ਫਿੱਡੂ ਥੋੜੇ ਜਿਹੇ ਇਹਨਾਂ ਤੋਂ ਸੀਨੀਅਰ ਸੀਗੇ ਜੀ ਇਸ ਪੋਸਟ ਤੋਂ, ਮੈਂ ਤੁਹਾਨੂੰ ਦੱਸ ਦੇਵਾਂ।
ਹੂੰ।
ਫਿੱਡੂ ਦਾ ਦਹਾਕਾ ਸੀ 80 ਤੋਂ ਮੱਧ 90 ਫਿੱਡੂ ਸਾਹਿਬ ਦਾ।
ਜੀ।
ਉਹਨਾਂ ਨੇ 10-15 ਸਾਲ ਕਬੱਡੀ ਤੇ ਰਾਜ ਕੀਤਾ ਹੈ ਜੀ, ਮੈਂ ਸਾਰਿਆਂ ਨੂੰ ਜਾਣਦਾ।
ਕਿਆ ਬਾਤ ਹੈ।
ਫਿਰ ਇਹ 94 95 ਤੋਂ ਬਾਅਦ ਇਹ ਪੋਸਟ ਨਿਕਲਿਆ ਜਿਹੜਾ ਸਾਹਿਬ ਹਰਜੀਤ ਹੋਰਾਂ ਦਾ, ਇਹ ਤੇ ਫਿਰ ਸਾਰੇ ਕਹਿ ਲਓ ਕਿ ਤੂਫਾਨ ਹੀ ਬਣ ਗਏ ਨਾ ਇਹਨਾਂ ਦਾ।
ਜੀ ਜੀ। ਹੂੰ। ਜੀ, ਜ਼ਿਆਦਾ ਇਹ ਲੋਕ ਮਸ਼ਹੂਰ ਹੋਏ, ਸਾਹਮਣੇ ਆਏ।
ਬਾਕੀ ਫਿੱਡੂ ਸਾਹਿਬ ਵੀ ਲੈਜੈਂਡ ਹੀ ਹੈ, ਉਹ ਕਹਿ ਲਓ ਕਿ ਕਬੱਡੀ ਦੀ ਫਿਰ ਤੀਜੀ ਪੀੜ੍ਹੀ ਚੋਂ ਆ ਗਏ, ਦੂਜੀ ਪੀੜ੍ਹੀ ਚੋਂ ਆ ਗਏ।
ਹੂੰ।